ਵੀਰੇ, ਆਪਣੇ ਕੋਲ ਸਾਰੇ ਬ੍ਰਾਂਡ ਹਾਜ਼ਰ ਨੇਗੇ। ਕਹਿੰਦੇ ਨੇਗੇ ਆਪਣੇ ਹੋਰ ਦੁਕਾਨਦਾਰ ਵੀਰ ਕਹਿੰਦੇ ਨੇਗੇ ਵੀ ਆਪਣੇ ਕੋਲੇ ਬ੍ਰਾਂਡ ਨਹੀਂ ਵੇਚਦੇ ਹੈਗੇ, ਨਟਿਬੋ ਨਹੀਂ ਵੇਚਦੇ, ਕੁਛ ਨਹੀਂ ਵੇਚਦੇ, ਤੇ ਆਪਣੇ ਲਵੇ ਸਾਰੇ ਬ੍ਰਾਂਡ ਹਾਜ਼ਰ ਨੇਗੇ ਘੱਟੋ ਘੱਟ ਰੇਟਾਂ ਤੇ। ਤੇ ਬਾਕੀ ਕਹਿੰਦੇ ਨੇ ਨਟਿਬੋ, ਨਟਿਬੋ ਦੀ ਗੱਲ ਹੈ, ਨਟਿਬੋ ਆਪਣੀ ਬਹੁਤ ਜ਼ਿਆਦਾ ਸੇਲ ਹੈਗੀ। ਨਟਿਬੋ ਦੇ ਵਿੱਚ ਆਪਾਂ ਨੂੰ ਅਵਾਰਡ ਵੀ ਮਿਲਿਆ ਹੋਇਆ ਹੈਗਾ ਤੇ ਜਿੰਨੀ ਮਰਜ਼ੀ ਲੈ ਜਾਓ ਨਟਿਬੋ, ਘੱਟ ਰੇਟਾਂ ਦੇ ਉੱਤੇ ਸਾਰੇ ਬ੍ਰਾਂਡ ਹਾਜ਼ਰ ਨੇ ਆਪਣੇ ਕੋਲੇ। ਜਦੋਂ ਮਰਜ਼ੀ ਸੰਪਰਕ ਕਰੋ Sant attar singh kheti bari store, ਪਿੰਡ ਲੌਂਗੋਵਾਲ, ਗੁਰਮੇਲ ਸਿੰਘ ਬਟੂਹਾ ਦੀ ਦੁਕਾਨ ਤੇ।
ਜਿਵੇਂ ਕਿਸਾਨ ਵੀਰੋ ਤੁਹਾਨੂੰ ਪਤਾ ਹੀ ਹੈ, ਆਪਣੇ ਕੋਲੇ ਪੰਜਾਬ, ਹਰਿਆਣਾ, ਐਮਪੀ ਤੱਕ ਦੇ ਬੰਦੇ ਬਹੁਤ ਆਉਂਦੇ ਨੇ। ਉਹ ਬਾਈ ਸਾਰੇ ਬ੍ਰਾਂਡ ਹੀ ਲਿਜਾਂਦੇ ਨੇ ਆਪਣੇ ਕੋਲੋਂ। ਉਹਨਾਂ ਦੀ ਤੁਸੀਂ ਮੂੰਹੋਂ ਸੁਣ ਲਿਓ ਵੀ ਕਿੰਨੇ ਰੇਟ ਘੱਟ ਮਿਲੇ ਨੇ।
ਅੱਗੇ ਵੀਡੀਓ ਦੇ ਵਿੱਚ ਕਲਿੱਪਾਂ ਆਪਾਂ ਐਡ ਕਰ ਰਹੇ ਹਾਂ। ਐਮਪੀ ਰਾਜਸਥਾਨ ਤੋਂ ਬਾਈ ਆਪਣੇ ਕੋਲ ਆ ਕੇ ਦਵਾਈ ਲੈ ਕੇ ਆਉਂਦੇ ਨੇ, ਸਪਰੇਹਾਂ, ਤੇ ਤੁਹਾਨੂੰ ਅੱਗੇ ਵੀਡੀਓ ਦੇਖਦੇ ਰਹੋ। ਲਓ ਜੀ, ਵੀਰ ਆਪਣੇ ਕੋਲ ਪਹੁੰਚੇ ਨੇਗੇ ਬਾਈ ਜੀ ਐਮਪੀ ਤੋਂ, ਗਵਾਲੀਅਰ ਤੋਂ ਪਹੁੰਚੇ ਨੇ ਬਾਈ ਜੀ, ਬਹੁਤ ਦੂਰੋਂ। ਤੁਸੀਂ ਦੇਖ ਸਕਦੇ ਹੋ ਗੱਡੀ ਨੰਬਰ ਵੀ ਐਮਪੀ ਦਾ ਹੈਗਾ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣੇ?
ਅੱਛਾ ਵੀਰੇ, ਤੇ ਆਪਾਂ Sant attar singh kheti bari store ਪਹੁੰਚੇ ਆਗੇ, ਤੇ ਤੁਹਾਨੂੰ ਕੀ ਰੇਟਾਂ ਰੂਟਾਂ ਦਾ ਫਰਕ ਲੱਗਿਆ, ਕਿਵੇਂ ਵੀ ਦਵਾਈ ਵਗੈਰਾ ਦਾ?
ਰੇਟਾਂ ਦਾ ਵੀਰੇ ਕਾਫੀ ਫਰਕ ਆ। ਕੰਪਨੀ ਦੀਆਂ ਦਵਾਈਆਂ ਜਿਸ ਤਰ੍ਹਾਂ ਵਾਈਗੋ ਹੋਈ ਬਾਇਰ ਦੀ, ਸਿੰਜੈਂਟਾ ਦੀ ਐਨਸੀਪੀ ਹੋਈ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਮਤਲਬ ਕੁੱਲ ਮਿਲਾ ਕੇ ਤੁਸੀਂ ਬ੍ਰਾਂਡ ਲੈਤੇ ਹੈਗੇ ਸਾਰੇ ਆਪਾਂ ਤੋਂ?
ਸਾਰੇ ਬ੍ਰਾਂਡ ਬਾਇਰ, ਸਿੰਜੈਂਟਾ ਦੇ।
ਠੀਕ ਹੈ, ਠੀਕ ਹੈ ਜੀ। ਕਿਵੇਂ ਬੰਦਿਆਂ ਦੀ ਡੀਲਿੰਗ ਵਗੈਰਾ ਕਿਵੇਂ ਲੱਗੀ ਤੁਹਾਨੂੰ?
ਨਹੀਂ ਨਹੀਂ, ਬਹੁਤ ਵਧੀਆ। ਅਸੀਂ ਪਹਿਲੀ ਵਾਰ ਆਏ ਆ।
ਠੀਕ ਹੈ ਜੀ। ਕਿੰਨੀ ਵਾਟ ਪੈ ਗਈ ਆਪਾਂ ਨੂੰ ਉਰੇ ਆਉਂਦਿਆਂ ਨੂੰ ਜੀ, ਕਿੰਨਾ ਟਾਈਮ ਲੱਗਿਆ?
ਇੱਥੋਂ ਪੈ ਗਿਆ ਆਪਾਂ ਨੂੰ 750 ਕਿਲੋਮੀਟਰ ਦੇ ਲਗਭਗ।
750 ਕਿਲੋਮੀਟਰ ਇੱਕ ਸਾਈਡ ਦਾ ਜੀ?
ਇੱਕ ਸਾਈਡ ਦਾ।
ਠੀਕ ਹੈ ਜੀ। ਇੱਕ ਬਾਕੀ ਕਹਿੰਦੇ ਹੁੰਦੇ ਨੇ ਕਿ ਬਾਈ ਵੀ ਵੀਡੀਓ 'ਚ ਬੋਲ ਦਿੰਦੇ ਨੇ ਵੀ ਪੱਕਾ ਬਿੱਲ, GST ਵਾਲਾ ਬਿੱਲ ਨਹੀਂ ਦਿੰਦੇ ਹੈਗੇ, ਕਿਵੇਂ ਤੁਹਾਨੂੰ ਬਿੱਲ ਵਗੈਰਾ ਮਿਲਿਆ ਵੀਰੇ?
ਨਹੀਂ ਨਹੀਂ, ਪੂਰਾ ਪੱਕਾ ਬਿੱਲ ਮਿਲਿਆ ਵਾ, ਪੂਰੀ ਗਾਰੰਟੀ ਹੈ ਦੁਕਾਨ ਦੀ ਕਿ ਹਾਂ ਬਈ 1 ਲੱਖ ਰੁਪਇਆ ਜੇ ਸਾਡੀ ਨਕਲੀ ਦਵਾਈ ਨਿਕਲ ਆਵੇ ਤੇ 1 ਲੱਖ ਰੁਪਇਆ ਇਨਾਮ ਵੀ ਦੇਵਾਂਗੇ।
ਠੀਕ ਹੈ ਵੀਰੇ, ਤੇ ਕੀ ਆਪਾਂ ਨੂੰ ਕੀ ਕਹਿਣਾ ਚਾਹਾਂਗੇ ਆਪਾਂ ਕਿਸਾਨ ਵੀਰਾਂ ਨੂੰ ਵੀ ਕਿੱਥੇ ਕਿਵੇਂ?
ਕਿਸਾਨ ਵੀਰਾਂ ਨੂੰ ਆਹ ਆਖਾਂਗੇ ਕਿ ਲੌਂਗੋਵਾਲ ਆਓ ਤੇ ਦਵਾਈ ਸਸਤੀ ਆ ਤੇ ਬ੍ਰਾਂਡ ਲੈ ਕੇ ਜਾਓ।
ਠੀਕ ਹੈ ਜੀ, ਓਕੇ, ਧੰਨਵਾਦ ਜੀ।
Thank you.
ਹਾਂਜੀ ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ ਆਪਣੀ ਦੁਕਾਨ ਤੋਂ ਮੇਰੇ ਐਮਪੀ ਰਾਜਸਥਾਨ ਤੋਂ ਬਾਈ ਬਹੁਤ ਆਪਣੇ ਦਵਾਈਆਂ ਲੈ ਕੇ ਆਉਂਦੇ ਨੇ, ਤੇ ਅੱਜ ਬਾਈ ਐਮਪੀ ਤੋਂ ਆਏ ਨੇਗੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕਿਹੜਾ ਪਿੰਡ ਆ ਆਪਣਾ?
ਬਈ ਆਪਾਂ ਗਵਾਲੀਅਰ ਤੋਂ ਆਏ।
ਗਵਾਲੀਅਰ ਤੋਂ, ਐਮਪੀ ਤੋਂ। ਵੀਰੇ, ਕਿੰਨੇ ਕਿਲੋਮੀਟਰ ਪੈ ਜਾਂਦਾ ਉਰੋਂ?
ਪੈ ਗਿਆ 700, 750 ਕਿਲੋਮੀਟਰ।
ਅੱਛਾ, 750 ਕਿਲੋਮੀਟਰ। ਵੀਰੇ, ਕੀ ਆਪਾਂ ਨੂੰ ਰੇਟ ਰੂਟ ਦਾ ਲੱਗਿਆ ਉਰੇ ਫਰਕ ਕਿਵੇਂ?
ਜੀ, ਰੇਟ ਦਾ ਫਰਕ ਹੈਗਾ ਜੀ ਇੱਥੇ।
ਬਹੁਤ ਫਰਕ ਹੈ ਜੀ। ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੀ?
ਨਹੀਂ, ਕੋਈ ਨਹੀਂ, ਆਪਾਂ ਕਹਿਣਾ ਚਾਹੁੰਦੇ ਵੀ ਫਰਕ ਹੈਗਾ ਵਾ।
ਅੱਛਾ ਜੀ।
ਇੱਥੇ ਦੁਕਾਨ ਤੇ ਵੱਧ ਤੋਂ ਵੱਧ ਲੈ ਕੇ ਜਾਓ ਸਮਾਨ।
ਅੱਛਾ ਜੀ। ਬਾਕੀ ਆ ਬਾਈ ਪਹੁੰਚੇ ਨੇ ਨਾਲ ਆਪਣੇ, ਐਮਪੀ ਤੋਂ ਆਏ ਨੇਗੇ ਬਾਈ ਹੋਰੀ ਗਵਾਲੀਅਰ ਤੋਂ। ਐਮਪੀ ਤੋਂ ਪਹੁੰਚੇ ਨੇ ਬਾਈ ਆਪਣੇ ਕੋਲ, ਦੇਖੋ ਦਵਾਈ ਵਗੈਰਾ ਧਰ ਰਹੇ ਨੇਗੇ। Sant attar singh kheti bari store, Gurmel Singh Batuhe ਦੀ ਦੁਕਾਨ।